ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਚੈਨਲ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਦਾ। ਮੈਂ ਸ਼ੈਰੀ। ਆਨਲਾਈਨ ਨਿਊਜ਼ ਐਕਟ ਤੋਂ ਛੋਟ ਪ੍ਰਾਪਤ ਕਰਨ ਦੇ ਲਈ ਕੈਨੇਡੀਅਨ ਨਿਊਜ਼ ਪ੍ਰਕਾਸ਼ਕਾਂ ਨੂੰ ਡਾਲਰ ਸੌ ਮਿਲੀਅਨ ਦਾ ਸਾਲਾਨਾ ਭੁਗਤਾਨ ਕਰਨ ਦੀ ਆਪਣੀ ਸਹਿਮਤੀ ਜਤਾਈ ਹੈ Google ਨੇ, ਜੋ ਕਿ ਤਕਨੀਕੀ ਕੰਪਨੀਆਂ ਨੂੰ ਨਿਊਜ਼ ਪ੍ਰਕਾਸ਼ਕਾਂ ਦੇ ਨਾਲ ਸਮਝੌਤਾ ਕਰਨ ਦੇ ਲਈ ਮਜਬੂਰ ਕਰਦਾ ਹੈ। ਕੈਨੇਡੀਅਨ ਜਰਨਲਿਜ਼ਮ ਕਲੈਕਟਿਵ ਨੂੰ ਇਹ ਯਕੀਨੀ ਬਣਾਉਣ ਦਾ ਕੰਮ ਸੌਂਪਿਆ ਗਿਆ ਹੈ ਕਿ ਨਿਊਜ਼ ਸੰਸਥਾਵਾਂ ਨੂੰ ਉਹਨਾਂ ਦੇ ਪੈਸੇ ਦਾ ਹਿੱਸਾ ਮਿਲੇ। ਸਟੀਅਰਿੰਗ ਕਮੇਟੀ ਬਾਰਾਂ ਇੰਡੀਪੈਂਡੈਂਟ ਮੀਡੀਆ ਆਊਟਲੈਟਸ ਤੋਂ ਬਣੀ ਹੈ, ਜੋ ਫ੍ਰੈਂਚ ਭਾਸ਼ਾ, ਕਮਿਊਨਿਟੀ ਤੇ ਸਵਦੇਸ਼ੀ ਪ੍ਰਕਾਸ਼ਨ, ਜੋ ਖਾਸ ਤੌਰ ਦੇ ਉੱਤੇ ਬਲੈਕ ਤੇ ਘੱਟ ਗਿਣਤੀ ਕੈਨੇਡੀਅਨਾਂ ਦੀ ਨੁਮਾਇੰਦਗੀ ਕਰਦੇ ਨੇ। Google ਨੇ ਐਲਾਨ ਕੀਤਾ ਹੈ ਕਿ ਉਹਨਾਂ ਨੇ ਕੈਨੇਡੀਅਨ ਨਿਊਜ਼ ਕੰਪਨੀਆਂ ਨੂੰ ਸੌ ਮਿਲੀਅਨ ਡਾਲਰ ਵੰਡਣ ਲਈ ਇੱਕ ਸੰਸਥਾ ਦੀ ਚੋਣ ਕੀਤੀ ਹੈ। ਕੈਨੇਡੀਅਨ ਜਰਨਲਿਜ਼ਮ ਕਲੈਕਟਿਵ ਇਹ ਯਕੀਨੀ ਬਣਾਉਣ ਦੇ ਲਈ ਜ਼ਿੰਮੇਵਾਰ ਹੋਣਗੇ। ਕੈਨੇਡੀਅਨ ਜਰਨਲਿਜ਼ਮ ਕਲੈਕਟਿਵ ਇਹ ਯਕੀਨੀ ਬਣਾਉਣ ਲਈ ਕਿ ਯੋਗ ਸਮਾਚਾਰ ਸੰਸਥਾਵਾਂ ਨੂੰ ਉਹਨਾਂ ਦੇ ਪੈਸੇ ਦਾ ਹਿੱਸਾ ਜ਼ਰੂਰ ਮਿਲੇ। ਸਮੂਹਿਕ ਇੱਕ ਸੰਘੀ ਤੌਰ ਦੇ ਉੱਤੇ ਸ਼ਾਮਲ ਗੈਰ ਮੁਨਾਫਾ ਸੰਸਥਾ ਹੈ, ਜੋ ਇਸ ਉਦੇਸ਼ ਲਈ ਬਣਾਈ ਗਈ ਹੈ ਅਤੇ ਇਸ ਦੀ ਸਥਾਪਨਾ ਸੁਤੰਤਰ ਪ੍ਰਕਾਸ਼ਕਾਂ ਤੇ ਪ੍ਰਸਾਰਕਾਂ ਦੇ ਇੱਕ ਸਮੂਹ ਦੁਆਰਾ ਕੀਤੀ ਗਈ ਸੀ। ਸਟੀਅਰਿੰਗ ਕਮੇਟੀ ਬਾਰਾਂ ਇੰਡੀਪੈਂਡੈਂਟ ਮੀਡੀਆ ਆਊਟਲੈਟਾਂ ਤੋਂ ਬਣੀ ਹੈ, ਜੋ ਫ੍ਰੈਂਚ ਭਾਸ਼ਾ, ਕਮਿਊਨਿਟੀ ਤੇ ਮੂਲਵਾਸੀ ਖਬਰਾਂ ਤੇ ਪ੍ਰਕਾਸ਼ਨ, ਜੋ ਖਾਸ ਤੌਰ ਤੇ ਬਲੈਕ ਤੇ ਘੱਟ ਗਿਣਤੀ ਕੈਨੇਡੀਅਨਾਂ ਦੀ ਨੁਮਾਇੰਦਗੀ ਕਰਦੇ ਨੇ। ਕੁਝ ਸੰਸਥਾਵਾਂ ਦੇ ਵਿੱਚ ਪੇਵੈਂਟ, ਦ ਰਿਜ਼ੋਲਵ, ਇੰਡੀਜੀ ਨਿਊਜ਼, ਵਿਲੇਜ ਮੀਡੀਆ ਤੇ Canadian Association of Community Television ਉਪਭੋਗਤਾਵਾਂ ਤੇ ਸਟੇਸ਼ਨ ਵੀ ਸ਼ਾਮਿਲ ਨੇ। ਆਨਲਾਈਨ ਨਿਊਜ਼ ਐਕਟ ਤੋਂ ਛੋਟ ਪ੍ਰਾਪਤ ਕਰਨ ਲਈ Google ਨੇ ਕੈਨੇਡੀਅਨ ਨਿਊਜ਼ ਪ੍ਰਕਾਸ਼ਕਾਂ ਨੂੰ ਡਾਲਰ ਸੌ ਮਿਲੀਅਨ ਸਾਲਾਨਾ ਦਾ ਭੁਗਤਾਨ ਕਰਨ ਲਈ ਸਹਿਮਤੀ ਦਿੱਤੀ ਹੈ, ਜੋ ਕਿ ਮੁਦਰਾਸਫੀਤੀ ਨੂੰ ਸੂਚੀਬੱਧ ਕੀਤਾ ਗਿਆ ਹੈ, ਜੋ ਤਕਨੀਕੀ ਕੰਪਨੀਆਂ ਨੂੰ ਨਿਊਜ਼ ਪ੍ਰਕਾਸ਼ਕਾਂ ਦੇ ਨਾਲ ਸਮਝੌਤਾ ਕਰਨ ਲਈ ਮਜਬੂਰ ਕਰਦਾ ਹੈ ਤੇ ਇਹ ਅਸਪਸ਼ਟ ਹੈ ਕਿ ਯੋਗ ਸਮਾਚਾਰ ਕਾਰੋਬਾਰਾਂ ਨੂੰ ਨਕਦ ਕਦੋਂ ਮਿਲੇਗਾ, ਪਰ ਭੁਗਤਾਨ ਸੰਘੀ ਪ੍ਰਸਾਰਣ ਰੈਗੂਲੇਟਰ ਤੋਂ ਰਸਮੀ ਤੌਰ ਤੇ ਛੋਟ ਪ੍ਰਾਪਤ ਕਰਨ ਵਾਲੇ Google ਤੇ ਨਿਰਭਰ ਹੈ। ਇਸ ਸਾਲ ਦੇ ਸ਼ੁਰੂ ਵਿੱਚ Google ਨੇ ਉਹਨਾਂ ਸਮਾਚਾਰ ਸੰਗਠਨਾਂ ਨੂੰ ਇੱਕ ਖੁੱਲ੍ਹੀ ਕਾਲ ਕੀਤੀ ਜੋ ਆਨਲਾਈਨ ਨਿਊਜ਼ ਐਕਟ ਦੇ ਤਹਿਤ ਮੁਆਵਜ਼ਾ ਪ੍ਰਾਪਤ ਕਰਨਾ ਚਾਹੁੰਦੇ ਨੇ ਤੇ ਲਗਭਗ ਪੰਦਰਾਂ ਸੌ ਆਊਟਲੈਟਸ ਨੇ ਨਕਦੀ ਲਈ ਅਰਜ਼ੀ ਦਿੱਤੀ ਸੀ। ਸਮੂਹ ਉਹਨਾਂ ਸਾਰੇ ਖਬਰ ਪ੍ਰਕਾਸ਼ਕਾਂ ਦੀ ਸਮੀਖਿਆ ਕਰੇਗਾ ਜਿਨ੍ਹਾਂ ਨੇ ਓਪਨ ਕਾਲ ਦਾ ਜਵਾਬ ਦਿੱਤਾ ਤੇ ਮਾਪਦੰਡਾਂ ਨੂੰ ਪੂਰਾ ਕਰਨ ਵਾਲੇ ਪ੍ਰਕਾਸ਼ਕਾਂ ਨੂੰ ਫੰਡ ਵੀ ਵੰਡਦੇ ਨੇ। ਕੰਪਨੀਆਂ ਕਿੰਨੇ ਫੁੱਲ ਟਾਈਮ ਪੱਤਰਕਾਰਾਂ ਨੂੰ ਨੌਕਰੀ ਤੇ ਰੱਖਦੀਆਂ ਨੇ ਦੇ ਆਧਾਰ ਤੇ ਪੈਸੇ ਨੂੰ ਅਨੁਪਾਤ ਅਨੁਸਾਰ ਵੰਡਿਆ ਜਾਵੇਗਾ। ਸਮਾਚਾਰ ਕਾਰੋਬਾਰਾਂ ਨੂੰ ਯੋਗ ਬਣਾਉਣ ਦੇ ਲਈ ਉਹਨਾਂ ਦੇ ਕੋਲ ਘੱਟੋ-ਘੱਟ ਦੋ ਫੁੱਲ ਟਾਈਮ ਕਰਮਚਾਰੀ ਹੋਣੇ ਚਾਹੀਦੇ ਨੇ ਤੇ ਆਨਲਾਈਨ ਨਿਊਜ਼ ਐਕਟ ਦੇ ਅਧੀਨ ਹੋਰ ਮਾਪਦੰਡਾਂ ਨੂੰ ਪੂਰਾ ਕਰਨਾ ਚਾਹੀਦਾ ਹੈ। ਕੈਨੇਡੀਅਨ ਹੈਰੀਟੇਜ ਡਿਪਾਰਟਮੈਂਟ ਦੇ ਇੱਕ ਅਧਿਕਾਰੀ ਨੇ ਕਿਹਾ ਹੈ ਕਿ ਛੋਟੇ ਪ੍ਰਿੰਟ ਤੇ ਡਿਜੀਟਲ ਆਊਟਲੈਟਸ ਪ੍ਰਤੀ ਪੱਤਰਕਾਰ ਲਗਭਗ ਡਾਲਰ ਸਤਾਰਾਂ ਹਜ਼ਾਰ ਪ੍ਰਾਪਤ ਕਰਨ ਦੀ ਉਮੀਦ ਕਰ ਸਕਦੇ ਨੇ। ਲਿਬਰਲ ਸਰਕਾਰ ਨੇ ਪਹਿਲਾਂ ਕੈਨੇਡੀਅਨ ਬ੍ਰਾਡਕਾਸਟਿੰਗ ਕਾਰਪੋਰੇਸ਼ਨ ਤੇ ਹੋਰ ਪ੍ਰਸਾਰਣਕਰਤਾਵਾਂ ਨੂੰ ਕਿੰਨਾ ਪੈਸਾ ਮਿਲ ਸਕਦਾ ਹੈ, ਇਸ ਤੇ ਕੈਪ ਲਗਾ ਦਿੱਤਾ ਹੈ। ਸੀਬੀਸੀ ਰੇਡੀਓ ਕੈਨੇਡਾ ਨੂੰ ਸਾਲਾਨਾ ਫੰਡ ਦੇ ਡਾਲਰ ਸੱਤ ਮਿਲੀਅਨ ਸ਼ੇਅਰ ਤੋਂ ਵੱਧ ਨਹੀਂ ਮਿਲੇਗਾ ਤੇ ਡਾਲਰ ਤੀਹ ਮਿਲੀਅਨ ਵੱਧ ਤੋਂ ਵੱਧ ਹੋਰ ਪ੍ਰਸਾਰਕਾਂ ਦੇ ਲਈ ਰਾਖਵੇਂ ਰੱਖੇ ਜਾਣਗੇ। ਹੋਰ ਡਾਲਰ ਤਰੇਹਠ ਮਿਲੀਅਨ ਨੂੰ ਹੋਰ ਯੋਗਤਾ ਪ੍ਰਾਪਤ ਨਿਊਜ਼ ਆਊਟਲੈਟਾਂ, ਜਿਵੇਂ ਕਿ ਅਖਬਾਰਾਂ ਤੇ ਡਿਜੀਟਲ ਪਲੇਟਫਾਰਮਾਂ ਦੇ ਵਿੱਚ ਸਾਂਝਾ ਕੀਤਾ ਜਾਏਗਾ। ਨਿਊਜ਼ ਡੈਸਕ ਤੋਂ ਚੈਨਲ ਪੰਜਾਬੀ ਦੀ ਰਿਪੋਰਟ। ਸਟੈਟਿਸਟਿਕਸ ਕੈਨੇਡਾ ਦੇ ਸ਼ੁੱਕਰਵਾਰ ਨੂੰ ਜਾਰੀ ਨਵੇਂ ਅੰਕੜਿਆਂ ਦੇ ਅਨੁਸਾਰ ਮਈ ਮਹੀਨੇ ਦੌਰਾਨ ਕੈਨੇਡੀਅਨ ਅਰਥਚਾਰੇ ਦੇ ਵਿੱਚ ਸਤਾਈ ਹਜ਼ਾਰ ਨੌਕਰੀਆਂ ਸ਼ਾਮਿਲ ਹੋਈਆਂ, ਪਰ ਨਾਲ ਹੀ ਮਾਮੂਲੀ ਵਾਧੇ ਦੇ ਨਾਲ ਬੇਰੁਜ਼ਗਾਰੀ ਦਰ ਛੇ ਦਸ਼ਮਲਵ ਦੋ ਫੀਸਦੀ ਦਰਜ ਕੀਤੀ ਗਈ। ਅਰਥ ਸ਼ਾਸਤਰੀਆਂ ਨੂੰ ਇਸ ਮਹੀਨੇ ਤੀਹ ਹਜ਼ਾਰ ਨੌਕਰੀਆਂ ਦੇ ਸ਼ਾਮਲ ਹੋਣ ਦੀ ਉਮੀਦ ਸੀ। ਮਈ ਦੇ ਦੌਰਾਨ ਪਾਰਟ ਟਾਈਮ ਰੋਜ਼ਗਾਰ ਵਧਿਆ ਤੇ ਬਾਹਠ ਹਜ਼ਾਰ ਨਵੀਆਂ ਨੌਕਰੀਆਂ ਸ਼ਾਮਿਲ ਹੋਈਆਂ, ਪਰ ਫੁੱਲ ਟਾਈਮ ਰੋਜ਼ਗਾਰ ਘਟਿਆ ਤੇ ਛੱਤੀ ਹਜ਼ਾਰ ਨੇ ਨੌਕਰੀਆਂ ਗਵਾਈਆਂ। ਸਟੈਟਿਸਟਿਕਸ ਕੈਨੇਡਾ ਦੀ ਦਰਜ ਕੀਤੀ ਗਈ ਰਿਪੋਰਟ ਦੇ ਮੁਤਾਬਕ ਵਧੇਰੇ ਲੋਕ ਫੁੱਲ ਟਾਈਮ ਨੌਕਰੀਆਂ ਦੇ ਵਿੱਚ ਪਾਰਟ ਟਾਈਮ ਘੰਟੇ ਜਿਹੜੇ ਆ ਉਹ ਕੰਮ ਕਰ ਰਹੇ ਸਨ, ਜੋ ਕਿ ਇੱਕ ਮਾੜੀ ਆਰਥਿਕ ਸਥਿਤੀ ਜਾਂ ਘੱਟ ਰੋਜ਼ਗਾਰ ਦੀ ਨਿਸ਼ਾਨੀ ਹੋ ਸਕਦੀ ਹੈ। ਅਜਿਹੇ ਲੋਕਾਂ ਦੀ ਦਰ ਦੇ ਵਿੱਚ ਜੋ ਅਣਇੱਛਤ ਤੌਰ ਦੇ ਉੱਤੇ ਪਾਰਟ ਟਾਈਮ ਕੰਮ ਕਰ ਰਹੇ ਸਨ, ਕਿਉਂਕਿ ਉਹਨਾਂ ਨੂੰ ਫੁੱਲ ਟਾਈਮ ਨੌਕਰੀਆਂ ਨਹੀਂ ਮਿਲ ਰਹੀਆਂ ਜਾਂ ਮਾੜੀ ਆਰਥਿਕ ਸਥਿਤੀਆਂ ਦੇ ਕਾਰਨ, ਮਈ ਦੌਰਾਨ ਅਠਾਰਾਂ ਦਸ਼ਮਲਵ ਦੋ ਫੀਸਦ ਦਾ ਵਾਧਾ ਹੋਇਆ ਹੈ। ਇੱਕ ਸਾਲ ਪਹਿਲਾਂ ਇਹ ਪੰਦਰਾਂ ਦਸ਼ਮਲਵ ਚਾਰ ਫੀਸਦੀ ਸੀ। ਡਾਟਾ ਏਜੰਸੀ ਨੇ ਕਿਹਾ ਹੈ ਕਿ ਨੌਜਵਾਨਾਂ ਦੀ ਬੇਰੁਜ਼ਗਾਰੀ ਦਰ, ਜੋ ਕਿ ਕੁਝ ਸਮੇਂ ਤੋਂ ਹੇਠਾਂ ਵੱਲ ਨੂੰ ਚੱਲ ਰਹੀ ਹੈ, ਪਚਵੰਜਾ ਦਸ਼ਮਲਵ ਛੇ ਫੀਸਦੀ ਤੇ ਬਰਕਰਾਰ ਰਹੀ ਹੈ। ਮਈ ਦੇ ਵਿੱਚ ਪੰਦਰਾਂ ਤੋਂ ਚੌਵੀ ਸਾਲ ਦੀ ਉਮਰ ਦੀਆਂ ਲੜਕੀਆਂ ਦੇ ਲਈ ਰੋਜ਼ਗਾਰ ਦੇ ਵਿੱਚ ਤਿੰਨ ਦਸ਼ਮਲਵ ਸੱਤ ਫੀਸਦ ਦਾ ਵਾਧਾ ਹੋਇਆ, ਜਦਕਿ ਇਸੇ ਉਮਰ ਵਰਗ ਦੇ ਵਿੱਚ ਲੜਕੀਆਂ ਦੇ ਲਈ ਰੋਜ਼ਗਾਰ ਦੇ ਵਿੱਚ ਇੱਕ ਦਸ਼ਮਲਵ ਛੇ ਫੀਸਦ ਦੀ ਕਮੀ ਆਈ ਹੈ। ਓਨਟਾਰੀਓ, ਮੈਨੀਟੋਬਾ ਤੇ ਸਸਕੈਚੁਅਨ ਦੇ ਵਿੱਚ ਰੋਜ਼ਗਾਰ ਵਧਿਆ, ਜਦ ਕਿ ਅਲਬਰਟਾ, ਨਿਊ ਫਾਊਂਡਲੈਂਡ ਅਤੇ ਪ੍ਰਿੰਸ ਐਡਵਰਡ ਆਈਲੈਂਡ ਦੇ ਵਿੱਚ ਰੋਜ਼ਗਾਰ ਦੇ ਵਿੱਚ ਗਿਰਾਵਟ ਦੇਖੀ ਗਈ ਹੈ। ਬਾਕੀ ਸੂਬਿਆਂ ਦੇ ਵਿੱਚ ਮੋਟੇ ਤੌਰ ਤੇ ਕੋਈ ਬਦਲਾਅ ਨਹੀਂ ਆਇਆ। ਹੈਲਥ ਕੇਅਰ ਅਤੇ ਸਮਾਜਿਕ ਸਹਾਇਤਾ ਵਰਗੇ ਖੇਤਰ, ਵਿੱਤ, ਬੀਮਾ, ਰੀਅਲ ਅਸਟੇਟ, ਰੈਂਟਲ ਤੇ ਲੀਜ਼ਿੰਗ ਕਾਰੋਬਾਰ, ਬਿਲਡਿੰਗ ਅਤੇ ਹੋਰ ਸਹਾਇਤਾ ਸੇਵਾਵਾਂ ਅਤੇ ਰਿਹਾਇਸ਼ ਅਤੇ ਭੋਜਨ ਸੇਵਾਵਾਂ ਦੇ ਵਿੱਚ ਨੌਕਰੀਆਂ ਸ਼ਾਮਿਲ ਹੋਈਆਂ। ਇਸ ਦੌਰਾਨ ਉਸਾਰੀ, ਆਵਾਜਾਈ ਅਤੇ ਵੇਅਰਹਾਊਸਿੰਗ ਅਤੇ ਯੂਟਿਲਿਟੀਜ਼ ਦੇ ਵਿੱਚ ਰੋਜ਼ਗਾਰ ਜਿਹੜਾ ਉਹ ਆਇਆ ਹੈ। ਔਸਤ ਘੰਟਾਵਾਰ ਤਨਖਾਹ ਜਿਹੜੀ ਹੈ ਉਹ ਮਈ ਦੇ ਵਿੱਚ ਸਾਲ ਦਰ ਸਾਲ ਪੱਧਰ ਤੇ ਪੰਜ ਦਸ਼ਮਲਵ ਇੱਕ ਫੀਸਦੀ ਵਧੀ ਹੈ। ਅਪ੍ਰੈਲ ਦੇ ਵਿੱਚ ਇਹ ਵਾਧਾ ਚਾਰ ਦਸ਼ਮਲਵ ਸੱਤ ਫੀਸਦੀ ਸੀ। ਹਜ਼ਾਰਾਂ ਕੈਨੇਡੀਅਨ ਬਾਰਡਰ ਵਰਕਰ ਦੁਪਹਿਰ ਨੂੰ, ਯਾਨੀ ਅੱਜ ਦੁਪਹਿਰ ਨੂੰ ਹੜਤਾਲ ਤੇ ਜਾ ਸਕਦੇ ਨੇ, ਜੇਕਰ ਵਿਚੋਲਗੀ ਇਸ ਤੋਂ ਪਹਿਲਾਂ ਕੋਈ ਜਿਹੜੀ ਹੈ ਉਹ ਸੌਦਾ ਨਹੀਂ ਕਰ ਪਾਈ, ਕੋਈ ਸਮਝੌਤਾ ਨਾ ਹੋ ਪਾਇਆ। ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਦੇ ਲਈ ਕੰਮ ਕਰਨ ਵਾਲੇ ਨੌਂ ਹਜ਼ਾਰ ਤੋਂ ਵੱਧ Public Service Alliance of Canada ਦੇ ਮੈਂਬਰ ਚਾਰ ਵਜੇ ਹੜਤਾਲ ਸ਼ੁਰੂ ਕਰਨ ਦੇ ਲਈ ਤਿਆਰੀ ਕਰ ਰਹੇ ਨੇ। ਦੋਹਾਂ ਧਿਰਾਂ ਨੇ ਸੋਮਵਾਰ ਨੂੰ ਵਿਚੋਲਗੀ ਜਿਹੜੀ ਹੈ ਉਹ ਕੀਤੀ ਹੈ। ਯੂਨੀਅਨ ਦਾ ਕਹਿਣਾ ਹੈ ਕਿ ਮੁੱਖ ਮੁੱਦਿਆਂ ਦੇ ਵਿੱਚ ਹੋਰ ਕਾਨੂੰਨ ਲਾਗੂ ਕਰਨ ਵਾਲੀਆਂ ਏਜੰਸੀਆਂ ਦੇ ਨਾਲ ਤਨਖਾਹ ਦੀ ਸਮਾਨਤਾ, ਰਿਮੋਟ ਸਮਾਨਤਾ, ਰਿਮੋਟ ਤੇ ਕੰਮ ਕਰਨ ਦੇ ਜਿਹੜੇ ਵਿਕਲਪ ਨੇ, ਪੈਨਸ਼ਨ ਲਾਭ ਅਤੇ ਮਜ਼ਬੂਤ ਕੰਮ ਵਾਲੀ ਸੁਰੱਖਿਆ ਸ਼ਾਮਿਲ ਹੈ। ਸਰਕਾਰ ਦਾ ਕਹਿਣਾ ਹੈ ਕਿ ਨੱਬੇ ਫੀਸਦੀ ਫਰੰਟ ਲਾਈਨ ਬਾਰਡਰ ਅਫਸਰਾਂ ਨੂੰ ਜ਼ਰੂਰੀ ਦੇ ਵਜੋਂ ਜਿਹੜਾ ਉਹ ਨਾਮਜ਼ਦ ਕੀਤਾ ਗਿਆ ਹੈ, ਜਿਸ ਦਾ ਮਤਲਬ ਹੈ ਕਿ ਉਹ ਹੜਤਾਲ ਦੌਰਾਨ ਕੰਮ ਕਰਨਾ ਬੰਦ ਨਹੀਂ ਕਰ ਸਕਦੇ, ਪਰ ਯੂਨੀਅਨ ਦੇ ਮੈਂਬਰ ਵਰਕ ਟੂ ਰੂਲ ਦੀ ਵਰਤੋਂ ਕਰ ਸਕਦੇ ਨੇ, ਇੱਕ ਰਣਨੀਤੀ ਜਿੱਥੇ ਕਰਮਚਾਰੀ ਆਪਣੇ ਕੰਮ ਬਿਲਕੁਲ ਉਸੇ ਤਰ੍ਹਾਂ ਕਰਦੇ ਨੇ ਜਿਵੇਂ ਕਿ ਉਹਨਾਂ ਦੇ ਕੰਟਰੈਕਟ ਦੇ ਵਿੱਚ ਦੱਸਿਆ ਗਿਆ ਹੈ। ਮਾਹਰਾਂ ਦਾ ਕਹਿਣਾ ਹੈ ਕਿ ਹਰ ਬਾਰਡਰ ਕ੍ਰਾਸਿੰਗ ਨੂੰ ਆਮ ਤੌਰ ਦੇ ਉੱਤੇ ਇਸ ਤੋਂ ਵੱਧ ਸਮਾਂ ਜਿਹੜਾ ਉਹ ਲੱਗ ਸਕਦਾ ਹੈ, ਜੋ ਬਦਲੇ ਦੇ ਲਈ ਟ੍ਰੈਫਿਕ ਦੀ ਮਾਤਰਾ ਦੇ ਕਾਰਨ ਜਿਹੜੀ ਹੈ ਵੱਡੇ ਪੱਧਰ ਤੇ ਰੁਕਾਵਟਾਂ ਪੈਦਾ ਕਰ ਸਕਦਾ ਹੈ, ਜੋ ਆਮ ਤੌਰ ਤੇ ਸਰਹੱਦ ਤੋਂ ਪਾਰ ਲੰਘਦੇ ਨੇ। ਨੋਵਾ ਸਕੋਸ਼ੀਆ ਸਰਕਾਰ ਨੇ ਇੱਕ ਵੱਡਾ ਫੈਸਲਾ ਲੈਂਦੇ ਹੋਏ ਪਤਝੜ ਦੀ ਸ਼ੁਰੂਆਤ ਤੋਂ ਸੂਬੇ ਭਰ ਦੇ ਸਕੂਲਾਂ ਦੇ ਵਿੱਚ ਲਾਗੂ ਕਰਨ ਦੇ ਲਈ ਇੱਕ ਨਵੀਂ ਸੈੱਲਫੋਨ ਨੀਤੀ ਦਾ ਪਰਦਾਫਾਸ਼ ਕੀਤਾ। ਐਲੀਮੈਂਟਰੀ ਸਕੂਲਾਂ ਦੇ ਵਿਦਿਆਰਥੀਆਂ ਨੂੰ ਸਕੂਲ ਦੇ ਦਿਨ ਦੌਰਾਨ ਆਪਣੇ ਫੋਨ ਬੰਦ ਕਰਨ ਅਤੇ ਉਹਨਾਂ ਨੂੰ ਨਜ਼ਰ ਤੋਂ ਦੂਰ ਰੱਖਣ ਦੀ ਲੋੜ ਹੋਵੇਗੀ। ਜੂਨੀਅਰ ਤੋਂ ਸੀਨੀਅਰ ਉੱਚ ਵਿਦਿਆਰਥੀਆਂ ਨੂੰ ਕਲਾਸ ਦੇ ਸਮੇਂ ਦੌਰਾਨ ਉਹਨਾਂ ਦੇ ਡਿਵਾਈਸਾਂ ਨੂੰ ਬੰਦ ਤੇ ਨਜ਼ਰ ਤੋਂ ਬਾਹਰ ਰੱਖਣ ਦੀ ਲੋੜ ਹੋਵੇਗੀ, ਜਦੋਂ ਤੱਕ ਉਹਨਾਂ ਦੇ ਅਧਿਆਪਕ ਉਹਨਾਂ ਦੀ ਵਰਤੋਂ ਨੂੰ ਕਲਾਸਰੂਮ ਦੇ ਵਿੱਚ ਹਦਾਇਤਾਂ ਦੇ ਹਿੱਸੇ ਵਜੋਂ ਸ਼ਾਮਿਲ ਨਹੀਂ ਕਰਦੇ। ਜਦੋਂ ਵਿਦਿਆਰਥੀ ਕਲਾਸ ਦੇ ਵਿੱਚ ਨਹੀਂ ਹੁੰਦੇ ਜਾਂ ਜੂਨੀਅਰ ਤੇ ਸੀਨੀਅਰ ਹਾਈ ਸਕੂਲਾਂ ਦੇ ਵਿੱਚ ਫੋਨ ਸਕੂਲਾਂ ਦੀ ਵਰਤੋਂ ਜਿਹੜੀ ਹੈ ਉਹ ਇਜਾਜ਼ਤ ਦਿੱਤੀ ਜਾਵੇਗੀ। ਤਬਦੀਲੀਆਂ ਦਾ ਮੁਲਾਂਕਣ ਅਗਲੇ ਸਕੂਲੀ ਸਾਲ ਦੇ ਅੰਤ ਵਿੱਚ ਮੁੜ ਜਿਹੜਾ ਉਹ ਕੀਤਾ ਜਾਵੇਗਾ। ਇਸ ਫਾਲ ਸੀਜ਼ਨ ਦੀ ਸ਼ੁਰੂਆਤ ਤੇ ਨੋਵਾ ਸਕੋਸ਼ੀਆ ਦੇ ਪਬਲਿਕ ਸਕੂਲਾਂ ਦੇ ਵਿੱਚ ਕਲਾਸਰੂਮ ਤੇ ਘੰਟਿਆਂ ਦੌਰਾਨ ਸੈੱਲਫੋਨ ਅਤੇ ਹੋਰ ਨਿੱਜੀ ਇਲੈਕਟ੍ਰੋਨਿਕ ਡਿਵਾਈਸਾਂ ਦੀ ਵਰਤੋਂ ਦੀ ਇਜਾਜ਼ਤ ਨਹੀਂ ਹੋਵੇਗੀ। ਸਿੱਖਿਆ ਮੰਤਰੀ ਬੇਕੀ ਡਰੋਹਾਨ ਨੇ ਸੂਬਾ ਵਿਆਪੀ ਇੱਕ ਨਵੇਂ ਨਿਰਦੇਸ਼ ਦਾ ਐਲਾਨ ਕੀਤਾ, ਜਿਸ ਤਹਿਤ ਵਿਦਿਆਰਥੀਆਂ ਨੂੰ ਉਹਨਾਂ ਦੇ ਨਿੱਜੀ ਮੋਬਾਈਲ ਡਿਵਾਈਸਾਂ ਨੂੰ ਬੰਦ ਕਰਨਾ ਹੋਵੇਗਾ ਤੇ ਉਹਨਾਂ ਨੂੰ ਪੜ੍ਹਾਈ ਦੇ ਸਮੇਂ ਦੌਰਾਨ ਆਪਣੀ ਪਹੁੰਚ ਤੋਂ ਪਾਸੇ ਸਟੋਰ ਕਰਨਾ ਹੋਵੇਗਾ। ਇਹ ਤਬਦੀਲੀ ਦੇ ਤਹਿਤ ਐਲੀਮੈਂਟਰੀ ਸਕੂਲਾਂ ਦੇ ਲਈ ਵਿਦਿਆਰਥੀਆਂ ਨੂੰ ਪੂਰੇ ਸਕੂਲੀ ਦਿਨ ਲਈ ਆਪਣੀ ਡਿਵਾਈਸਾਂ ਨੂੰ ਪਾਸੇ ਸਟੋਰ ਕਰਨ ਦੀ ਲੋੜ ਹੋਵੇਗੀ, ਪਰ ਜੂਨੀਅਰ ਹਾਈ ਅਤੇ ਹਾਈ ਸਕੂਲਾਂ ਨੂੰ ਦੁਪਹਿਰ ਦੇ ਖਾਣੇ ਅਤੇ ਹੋਰ ਬ੍ਰੇਕ ਦੌਰਾਨ ਫੋਨ ਦੀ ਵਰਤੋਂ ਬਾਰੇ ਆਪਣੇ ਨਿਯਮ ਬਣਾਉਣ ਦੀ ਇਜਾਜ਼ਤ ਹੋਵੇਗੀ। ਡਰੋਹਾਨ ਨੇ ਹੈਲੀਫੈਕਸ ਦੇ Clayton Park Junior High School ਦੇ ਵਿੱਚ ਐਲਾਨ ਕੀਤਾ, ਜਿਨ੍ਹਾਂ ਨੇ ਇਸ ਸਤੰਬਰ ਤੋਂ ਸੈੱਲਫੋਨ ਅਤੇ ਨਿੱਜੀ ਡਿਵਾਈਸਾਂ ਦੀ ਵਰਤੋਂ ਤੇ ਪਾਬੰਦੀ ਲਾਈ ਹੋਈ ਹੈ। ਉਹਨਾਂ ਕਿਹਾ, ਖੋਜ ਅਤੇ ਤਜਰਬਾ ਸਾਨੂੰ ਦੱਸਦਾ ਹੈ ਕਿ ਸਕੂਲਾਂ ਵਿੱਚ ਸੈੱਲਫੋਨ ਅਤੇ ਨਿੱਜੀ ਮੋਬਾਈਲ ਡਿਵਾਈਸਾਂ ਤੱਕ ਪਹੁੰਚ ਨੂੰ ਸੀਮਿਤ ਕਰਨ ਦੇ ਫਾਇਦੇ ਨੇ। ਇਹਨਾਂ ਉਪਕਰਨਾਂ ਤੋਂ ਮੁਕਤ ਕਲਾਸਰੂਮ ਸਿੱਖਣ ਦਾ ਅਨੁਭਵ ਵਧਾਉਂਦੇ ਨੇ, ਸਮਾਜਿਕ ਪਰਸਪਰ ਕਿਰਿਆਵਾਂ ਨੂੰ ਬਿਹਤਰ ਬਣਾਉਣ ਅਤੇ ਤੰਦਰੁਸਤੀ ਨੂੰ ਬਿਹਤਰ ਉਤਸ਼ਾਹਿਤ ਕਰਦੇ ਨੇ। ਮਿਨਿਸਟਰ ਨੇ ਕਿਹਾ ਹੈ ਕਿ ਬਹੁਤ ਸਾਰੇ ਸਕੂਲਾਂ ਨੇ ਪਹਿਲਾਂ ਹੀ ਆਪਣੀਆਂ ਪਾਬੰਦੀਆਂ ਲਗਾ ਦਿੱਤੀਆਂ ਨੇ, ਪਰ ਉਮੀਦ ਹੈ ਕਿ ਇਹ ਨਿਰਦੇਸ਼ ਸਤੰਬਰ ਵਿੱਚ ਨਿਯਮ ਬਦਲਣ ਤੇ ਸਾਰੇ ਸਕੂਲਾਂ ਦੀ ਸਹਾਇਤਾ ਕਰੇਗਾ। ਉਹਨਾਂ ਕਿਹਾ, ਇਹ ਨਿਰਦੇਸ਼ ਸਕੂਲ ਸਟਾਫ, ਵਿਦਿਆਰਥੀਆਂ ਤੇ ਪਰਿਵਾਰਾਂ ਦੇ ਲਈ ਇਕਸਾਰਤਾ ਤੇ ਸਪਸ਼ਟਤਾ ਪ੍ਰਦਾਨ ਕਰੇਗਾ। ਇਹ ਅਸਲ ਵਿੱਚ ਸਕੂਲਾਂ ਦੁਆਰਾ ਲਾਗੂ ਕੀਤੀਆਂ ਨੀਤੀਆਂ ਦੇ ਲਈ ਸੂਬੇ ਭਰ ਦੇ ਵਿੱਚ ਸਾਡੀਆਂ ਬੁਨਿਆਦੀ ਉਮੀਦਾਂ ਨੂੰ ਨਿਰਧਾਰਤ ਕਰਦਾ ਹੈ।
ਦਰੋਹਾਨ ਨੇ ਕਿਹਾ ਹੈ ਕਿ ਸਕੂਲ ਦੇ ਵਿੱਚ ਇਹ ਯਕੀਨੀ ਬਣਾਉਣਗੇ ਕਿ ਮਾਪੇ ਤੇ ਵਿਦਿਆਰਥੀ ਐਮਰਜੈਂਸੀ ਦੌਰਾਨ ਇੱਕ ਦੂਜੇ ਦੇ ਸੰਪਰਕ ਵਿੱਚ ਰਹਿਣ ਦੇ ਯੋਗ ਹੋਣ। ਕਲੇਟਨ ਪਾਰਕ ਦੀ ਪ੍ਰਿੰਸੀਪਲ ਨੇ ਆਪਣੇ ਸਕੂਲ ਦੇ ਸੈੱਲਫੋਨ ਤੇ ਨਾਲ ਹੀ ਏਅਰਬਡ ਅਤੇ ਸਮਾਰਟ ਘੜੀਆਂ ਵਰਗੀਆਂ ਨਿੱਜੀ ਡਿਵਾਈਸਾਂ ਦੀ ਵਰਤੋਂ ਤੇ ਪਾਬੰਦੀ ਲਗਾਉਣ ਦੇ ਅਨੁਭਵ ਨੂੰ ਬੇਹੱਦ ਪੋਜ਼ਿਟਿਵ ਆਖਿਆ। ਉਹਨਾਂ ਕਿਹਾ ਕਿ ਕਿਸੇ ਵੀ ਸਕੂਲੀ ਦਿਨ ਦੀ ਮਿਆਦ ਲਈ ਕਲਾਸਰੂਮ, ਹਾਲਵੇ, ਵਾਸ਼ਰੂਮ ਜਾਂ ਸਕੂਲਾਂ ਦੇ ਮੈਦਾਨਾਂ ਵਿੱਚ ਡਿਵਾਈਸਾਂ ਦੀ ਵਰਤੋਂ ਦੀ ਇਜਾਜ਼ਤ ਨਹੀਂ ਹੈ। ਉਹਨਾਂ ਕਿਹਾ ਕਿ ਅਕਾਦਮਿਕ ਅਤੇ ਸਮਾਜਿਕ ਤੌਰ ਤੇ ਵਿਦਿਆਰਥੀਆਂ ਦੀ ਸ਼ਮੂਲੀਅਤ ਵਿੱਚ ਇਹ ਵਾਧਾ ਦੇਖਿਆ। ਵਿਦਿਆਰਥੀ ਸਟਾਫ ਅਤੇ ਉਹਨਾਂ ਦੇ ਸਾਥੀਆਂ ਦੇ ਨਾਲ ਗੱਲਬਾਤ ਕਰ ਰਹੇ ਨੇ, ਜਿਸ ਨਾਲ ਸਾਰੇ ਸਟਾਫ ਵਿਦਿਆਰਥੀਆਂ ਨੂੰ ਲੋਕਾਂ ਤੇ ਸਿੱਖਿਆਰਥੀਆਂ ਦੇ ਤੌਰ ਤੇ ਬਿਹਤਰ ਤਰੀਕੇ ਨਾਲ ਜਾਣ ਸਕਦੇ ਨੇ। ਕੈਨਵਨ ਨੇ ਕਿਹਾ ਕਿ ਸੋਸ਼ਲ ਮੀਡੀਆ ਦੀ ਵਰਤੋਂ ਦੇ ਨਤੀਜੇ ਵਜੋਂ ਤੰਗ ਪਰੇਸ਼ਾਨ ਕੀਤੇ ਜਾਣ ਵਰਗੀਆਂ ਘਟਨਾਵਾਂ ਵਿੱਚ ਵੀ ਕਮੀ ਆਈ ਹੈ, ਜਦਕਿ ਕਲਾਸਰੂਮ ਵਿੱਚ ਜ਼ਿਆਦਾ ਧਿਆਨ ਦੇਣ ਕਾਰਨ ਗਣਿਤ ਵਰਗੇ ਖੇਤਰਾਂ ਵਿੱਚ ਅਕਾਦਮਿਕ ਪ੍ਰਾਪਤੀ ਵਿੱਚ ਸੁਧਾਰ ਹੋਇਆ ਹੈ। ਸਕੂਲ ਦੀ ਗ੍ਰੇਡ ਅੱਠ ਦੀ ਵਿਦਿਆਰਥਣ ਨੇ ਕਿਹਾ ਕਿ ਉਹਨਾਂ ਨੇ ਸਕੂਲ ਦੇ ਦਿਨ ਦੌਰਾਨ ਸੈੱਲਫੋਨ ਦੀ ਵਰਤੋਂ ਨਹੀਂ ਕੀਤੀ ਤੇ ਉਹਨਾਂ ਦਾ ਮੰਨਣਾ ਹੈ ਕਿ ਉਹਨਾਂ ਦੀ ਵਰਤੋਂ ਤੇ ਪਾਬੰਦੀ ਲਗਾਉਣ ਨਾਲ ਅਧਿਆਪਕਾਂ ਤੇ ਹੋਰ ਵਿਦਿਆਰਥੀਆਂ ਨਾਲ ਬਿਹਤਰ ਗੱਲਬਾਤ ਹੋ ਪਾਉਂਦੀ ਹੈ। ਨਾਲ ਹੀ ਵੀਰਵਾਰ ਦੇ ਐਲਾਨ ਦੇ ਨਾਲ ਨੋਵਾ ਸਕੋਸ਼ੀਆ, ਓਨਟਾਰੀਓ, ਕਿਊਬਿਕ ਤੇ ਬ੍ਰਿਟਿਸ਼ ਕੋਲੰਬੀਆ ਦੀ ਉਸ ਕਤਾਰ ਦੇ ਵਿੱਚ ਸ਼ਾਮਿਲ ਹੋ ਗਿਆ ਹੈ ਜੋ ਪਹਿਲਾਂ ਹੀ ਸਕੂਲਾਂ ਵਿੱਚ ਸੈੱਲਫੋਨ ਦੀ ਵਰਤੋਂ ਨੂੰ ਸੀਮਿਤ ਕਰ ਚੁੱਕੇ ਨੇ। ਨਿਊ ਬ੍ਰੰਸਵਿਕ ਨੇ ਵੀ ਸਤੰਬਰ ਦੇ ਵਿੱਚ ਆਪਣੀਆਂ ਪਾਬੰਦੀਆਂ ਨੂੰ ਲਾਗੂ ਕਰਨ ਦੀ ਯੋਜਨਾ ਬਣਾਈ ਹੈ। ਨਿਊਜ਼ ਡੈਸਕ ਤੋਂ ਚੈਨਲ ਪੰਜਾਬੀ ਦੀ ਰਿਪੋਰਟ। ਰੈਂਟਲ ਮਾਰਕੀਟ ਦੀ ਰਿਪੋਰਟ ਸੰਬੰਧੀ ਜੋ ਜਾਣਕਾਰੀ ਮਿਲੀ ਹੈ, ਉਸ ਮੁਤਾਬਕ ਸਾਰੀਆਂ ਰਿਹਾਇਸ਼ੀ ਇਕਾਈਆਂ ਦੇ ਲਈ ਰਾਸ਼ਟਰੀ ਔਸਤ ਮਾਸਿਕ ਕੀਮਤ ਸਾਲ ਦਰ ਸਾਲ ਨੌਂ ਫੀਸਦੀ ਤੋਂ ਵੱਧ ਕੇ ਮਈ ਦੇ ਵਿੱਚ ਇੱਕ ਜਿਹੜੀ ਹੈ ਉਹ ਰਿਕਾਰਡ ਡਾਲਰ ਯਾਨੀ ਦੋ ਹਜ਼ਾਰ ਦੋ ਸੌ ਦੋ ਤੱਕ ਵੱਧ ਗਈ। ਵੈਨਕੂਵਰ ਤੇ ਟੋਰਾਂਟੋ ਕੈਨੇਡਾ ਦੇ ਵਿੱਚ ਮਈ ਦੋ ਹਜ਼ਾਰ ਚੌਵੀ ਦੇ ਵਿੱਚ ਡਾਲਰ ਤਿੰਨ ਹਜ਼ਾਰ ਅੱਠ ਤੇ ਡਾਲਰ ਦੋ ਹਜ਼ਾਰ ਸੱਤ ਸੌ ਚੁਰਾਸੀ ਦੇ ਵਿੱਚ ਕਿਰਾਏ ਦੀ ਔਸਤ ਕੀਮਤ ਲਈ ਰਾਹ ਪੱਧਰਾ ਕਰਨਾ ਜਾਰੀ ਰੱਖਦੇ ਨੇ। ਇੱਕ ਨਵੀਂ ਰਿਪੋਰਟ ਦੇ ਅਨੁਸਾਰ ਮਈ ਦੇ ਵਿੱਚ ਕੈਨੇਡਾ 'ਚ ਕਿਰਾਏ ਦੀ ਔਸਤ ਪੁੱਛਣ ਦੀ ਕੀਮਤ ਡਾਲਰ ਦੋ ਹਜ਼ਾਰ ਨੂੰ ਪਾਰ ਕਰਕੇ ਰਿਕਾਰਡ ਉੱਚ ਪੱਧਰ ਤੇ ਹੈ। ਰੈਂਟਲ ਡਾਟ ਸੀ ਏ ਤੇ ਅਰਬਨੇਸ਼ਨ ਦੁਆਰਾ ਰਿਪੋਰਟ ਦੇ ਵਿੱਚ ਪਾਇਆ ਗਿਆ ਹੈ ਕਿ ਸਾਰੇ ਰਿਹਾਇਸ਼ੀ ਕਿਰਾਏ ਲਈ ਔਸਤ ਮਾਸਿਕ ਜਿਹੜੀ ਕੀਮਤ ਹੈ ਜੋ ਮੰਗੀ ਜਾ ਰਹੀ ਹੈ, ਉਹ ਸਾਲ ਦਰ ਸਾਲ ਨੌਂ ਦਸ਼ਮਲਵ ਤਿੰਨ ਫੀਸਦੀ ਵੱਧ ਕੇ ਮਈ ਦੇ ਵਿੱਚ ਡਾਲਰ ਦੋ ਹਜ਼ਾਰ ਦੋ ਸੌ ਦੋ ਤੱਕ ਪਹੁੰਚ ਗਈ ਹੈ। ਵੈਨਕੂਵਰ ਨੇ ਡਾਲਰ ਦੋ ਹਜ਼ਾਰ ਛੇ ਸੌ ਇਕਹੱਤਰ ਦੇ ਇੱਕ ਬੈੱਡਰੂਮ ਦੇ ਕਿਰਾਏ ਦੀ ਸਭ ਤੋਂ ਮਹਿੰਗੀ ਮੰਗ ਦੇ ਨਾਲ ਦੇਸ਼ ਦੀ ਅਗਵਾਈ ਕਰਨਾ ਜਾਰੀ ਰੱਖਿਆ। ਬਰਨਬੀ ਤੋਂ ਬਾਅਦ ਬੀ ਸੀ ਦੇ ਵਿੱਚ ਡਾਲਰ ਦੋ ਹਜ਼ਾਰ ਪੰਜ ਸੌ ਪੰਤਾਲੀ ਤੇ ਟੋਰਾਂਟੋ ਤੇ ਡਾਲਰ ਦੋ ਹਜ਼ਾਰ ਚਾਰ ਸੌ ਉਨਾਸੀ ਤੇ ਮਿਸੀਸਾਗਾ ਓਨਟਾਰੀਓ ਵਿੱਚ ਡਾਲਰ ਦੋ ਹਜ਼ਾਰ ਤਿੰਨ ਸੌ ਉਨਤਾਲੀ ਤੇ ਹੈ। ਦੇਸ਼ ਵਿੱਚ ਹੋਰ ਕਿਤੇ ਵੀ ਇੱਕ ਬਰਾਬਰ ਯੂਨਿਟਾਂ 'ਚ ਸੈਂਟ ਜੌਨਸ ਐਨ ਐਲ ਦੇ ਵਿੱਚ ਡਾਲਰ ਨੌ ਸੌ ਪਚਵੰਜਾ, ਫੋਰਟ ਮੈਕਮਰੇ ਦੇ ਵਿੱਚ ਡਾਲਰ ਇੱਕ ਹਜ਼ਾਰ ਦੋ ਸੌ ਬਿਆਲੀ ਵਿੱਚ ਜਾ ਰਹੀਆਂ ਸਨ। ਵੈਨਕੂਵਰ ਤੇ ਟੋਰਾਂਟੋ ਵਿੱਚ ਕਿਰਾਏ ਦੀਆਂ ਦਰਾਂ ਮਈ ਦੋ ਹਜ਼ਾਰ ਤੇਈ ਤੋਂ ਥੋੜ੍ਹੀਆਂ ਘੱਟ ਹੋ ਗਈਆਂ ਸਨ, ਜਦੋਂ ਕਿ ਰਜਾਇਨਾ, ਕਿਊਬਿਕ ਸਿਟੀ ਤੇ ਹੈਲੀਫੈਕਸ ਵਰਗੇ ਛੋਟੇ ਸ਼ਹਿਰਾਂ ਵਿੱਚ ਦਸ ਫੀਸਦੀ ਜਾਂ ਇਸ ਤੋਂ ਵੱਧ ਦਾ ਸਾਲਾਨਾ ਵਾਧਾ ਦੇਖਿਆ ਗਿਆ ਹੈ। ਇਹ ਰਿਪੋਰਟ ਟੋਰਾਂਟੋ ਸਥਿਤੀ ਟੋਰਾਂਟੋ ਸਥਿਤ real estate research firm Urbanation ਦੁਆਰਾ ਲਿਖੀ ਗਈ ਸੀ ਤੇ ਵੈਬਸਾਈਟ rental dot C A ਤੇ ਪੋਸਟ ਕੀਤੀ ਗਈ ਰਿਹਾਇਸ਼ੀ ਸੂਚੀ ਦੇ ਅੰਕੜਿਆਂ ਦੇ ਆਧਾਰ ਤੇ ਤਿਆਰ ਕੀਤੀ ਗਈ ਸੀ। B C ਇੱਕ ਅਪਾਰਟਮੈਂਟ ਜਾਂ ਕੰਡੋ ਲਈ ਡਾਲਰ ਦੋ ਹਜ਼ਾਰ ਪੰਜ ਸੌ ਛੱਬੀ ਦੀ ਸਭ ਤੋਂ ਉੱਚੀ ਔਸਤ ਕਿਰਾਇਆ ਮੰਗਣ ਵਾਲੀ ਕੀਮਤ ਦੋ ਦਸ਼ਮਲਵ ਤਿੰਨ ਫੀਸਦੀ ਦੇ ਵਾਧੇ ਨਾਲ ਓਨਟਾਰੀਓ ਤੋਂ ਡਾਲਰ ਦੋ ਹਜ਼ਾਰ ਚਾਰ ਸੌ ਤੇਈ ਤੇ ਸੱਤ ਫੀਸਦੀ ਦੇ ਵਾਧੇ ਨਾਲ ਕੈਨੇਡਾ ਦੀ ਅਗਵਾਈ ਕਰ ਰਹੀ ਹੈ। ਨਿਊਜ਼ ਡੈਸਕ ਤੋਂ ਚੈਨਲ ਪੰਜਾਬੀ ਦੀ ਰਿਪੋਰਟ। ਆਰਸੀਐਮਪੀ ਦਾ ਕਹਿਣਾ ਹੈ ਕਿ ਸ਼ੁੱਕਰਵਾਰ ਸਵੇਰੇ ਦੱਖਣੀ ਸਰੀ ਦੇ ਵਿੱਚ ਗੋਲੀਬਾਰੀ ਤੋਂ ਬਾਅਦ ਇੱਕ ਵਿਅਕਤੀ ਦੀ ਮੌਤ ਹੋ ਗਈ। ਇੱਕ ਸੌ ਚੌਂਹਠ ਸਟਰੀਟ ਤੇ ਦਸ ਐਵੇਨਿਊ ਦੇ ਖੇਤਰ ਦੇ ਵਿੱਚ ਸਵੇਰੇ ਅੱਠ ਵੱਜ ਕੇ ਪੰਤਾਲੀ ਮਿੰਟ ਤੋਂ ਬਾਅਦ ਮਾਊਂਟੇਜ਼ ਨੂੰ ਗੋਲੀਬਾਰੀ ਦੀ ਰਿਪੋਰਟ ਜਿਹੜੀ ਹੈ ਉਹ ਮਿਲੀ ਹੈ। ਸਾਰਜੈਂਟ ਨੇ ਦੱਸਿਆ ਕਿ ਅਧਿਕਾਰੀ ਜਦੋਂ ਮੌਕੇ ਤੇ ਪਹੁੰਚੇ ਤਾਂ ਇੱਕ ਨੌਜਵਾਨ ਨੂੰ ਪੀੜਤ ਉਹਨਾਂ ਦੇਖਿਆ, ਜਿਸ ਦੇ ਸੱਟਾਂ ਵੀ ਲੱਗੀਆਂ ਹੋਈਆਂ ਸੀ। ਬਾਅਦ ਵਿੱਚ ਉਸ ਨੂੰ ਘਟਨਾ ਸਥਾਨ ਤੇ ਮ੍ਰਿਤਕ ਐਲਾਨਿਆ ਗਿਆ। ਪੁਲਿਸ ਨੇ ਪਹਿਲਾਂ ਕਿਹਾ ਸੀ ਕਿ ਗੋਲੀਬਾਰੀ ਲਈ ਜ਼ਿੰਮੇਵਾਰ ਵਿਅਕਤੀ ਇੱਕ ਟਰੱਕ ਦੇ ਵਿੱਚ ਇਲਾਕੇ ਤੋਂ ਭੱਜ ਗਿਆ। ਆਰਸੀਐਮਪੀ ਦਾ ਕਹਿਣਾ ਹੈ ਕਿ ਮੈਕਮਿਲਨ ਰੋਡ ਤੇ ਵਾਹਨ ਨੂੰ ਅੱਗ ਲੱਗਣ ਦੀ ਸੂਚਨਾ ਦੇਰ ਬਾਅਦ ਮਿਲੀ ਸੀ ਤੇ ਪੁਲਿਸ ਇਸ ਤੇ ਜਿਹੜੀ ਹੈ ਆਪਣੀ ਜਾਂਚ ਵੀ ਕਰ ਰਹੀ ਹੈ ਕਿ ਕੀ ਦੋਵਾਂ ਘਟਨਾਵਾਂ ਦਾ ਸਬੰਧ ਇੱਕ ਦੂਜੇ ਨਾਲ ਹੈ। ਮਾਊਂਟੇਜ਼ ਨੇ ਕਿਹਾ ਹੈ ਕਿ ਇਸ ਸਮੇਂ ਇਹਨਾਂ ਖੇਤਰਾਂ ਦੇ ਵਿੱਚ ਭਾਰੀ ਪੁਲਿਸ ਮੌਜੂਦ ਹੈ, ਕਿਉਂਕਿ ਅਧਿਕਾਰੀ ਜਾਂਚ ਦੇ ਸ਼ੁਰੂਆਤੀ ਪੜਾਅ ਦੇ ਵਿੱਚ ਹਨ। ਉਹਨਾਂ ਪੁਸ਼ਟੀ ਕੀਤੀ ਹੈ ਕਿ ਹੁਣ ਜਾਂਚ ਦੇ ਵਿੱਚ ਸਹਾਇਤਾ ਲਈ ਆਹਿਟ ਨੂੰ ਵੀ ਬੁਲਾਇਆ ਗਿਆ ਹੈ। ਗੋਲੀਬਾਰੀ ਤੇ ਵਾਹਨ ਨੂੰ ਅੱਗ ਲੱਗਣ ਦੇ ਆਲੇ ਦੁਆਲੇ ਪੀੜਤ ਜਾਂ ਹਾਲਾਤਾਂ ਬਾਰੇ ਕੋਈ ਹੋਰ ਵੇਰਵੇ ਨਹੀਂ ਦਿੱਤੇ ਗਏ। ਇੰਸ਼ੋਰੈਂਸ ਲੈਣ ਸਮੇਂ ਉਹ ਕਿਹੜੀਆਂ ਖਾਸ ਗੱਲਾਂ ਨੇ ਜਿਨ੍ਹਾਂ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੁੰਦਾ ਹੈ? ਆਓ ਜਾਣਕਾਰੀ ਲੈਂਦੇ ਹਾਂ ਇੰਸ਼ੋਰੈਂਸ ਸੰਬੰਧੀ।
ਇੰਸ਼ੋਰੈਂਸ ਜਦੋਂ ਕੋਈ ਵੀ ਵਿਅਕਤੀ ਲੈਂਦਾ ਤਾਂ ਕਈ ਪ੍ਰਕਾਰ ਦੇ ਸ਼ੰਕੇ ਉਹਦੇ ਮਨ ਦੇ ਵਿੱਚ ਹੁੰਦੇ ਨੇ, ਸਵਾਲ ਹੁੰਦੇ ਨੇ। ਸੋ ਉਹਨਾਂ ਸਵਾਲਾਂ ਦਾ ਜਵਾਬ ਲੈਣ ਦੇ ਲਈ ਅਸੀਂ ਥਿੰਕ ਇੰਸ਼ੋਰੈਂਸ ਪਹੁੰਚੇ ਹਾਂ। ਸਰਦਾਰ ਪਰਮਿੰਦਰ ਸਿੰਘ ਥਿੰਦ ਸਾਡੇ ਨਾਲ ਨੇ। ਥਿੰਦ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ। ਤੇ ਜਦੋਂ ਕੋਈ ਵਿਅਕਤੀ ਇੰਸ਼ੋਰੈਂਸ ਦਾ ਡਿਸੀਜਨ ਬਣਾਉਣ ਬਾਰੇ ਸੋਚਦਾ ਤਾਂ ਕਿਹੜੇ ਸਵਾਲ ਹੁੰਦੇ ਨੇ, ਉਹ ਡਿਸੀਜਨ ਲੈ ਕਿਉਂ ਨਹੀਂ ਪਾਉਂਦੇ ਇਸ ਨੂੰ ਲੈ ਕੇ ਜੀ?
ਹਾਂਜੀ, ਸਾਰਿਆਂ ਨਾਲੋਂ ਪਹਿਲਾਂ ਤਾਂ ਇਹ ਹੈ ਵੀ ਜਦੋਂ ਵੀ ਇੰਸ਼ੋਰੈਂਸ ਲੈਣ ਲੱਗਦੇ, ਪਹਿਲਾਂ ਇਹੀ ਸੋਚਦੇ ਹਾਂ ਵੀ ਸਾਨੂੰ ਲੋੜ ਨਹੀਂ ਹੈਗੀ, ਜਾਂ ਲੋੜ ਹੈਗੀ ਤਾਂ ਮਹਿੰਗੀ ਬਹੁਤ ਹੋਊਗੀ, ਜਾਂ ਅਸੀਂ ਹੁਣ ਸਾਡੀ ਸਿਹਤ ਠੀਕ ਨਹੀਂ, ਕੋਸਟ ਬਹੁਤ ਮਹਿੰਗੀ। ਇਹੋ ਜਿਹੇ ਛੋਟੇ ਛੋਟੇ ਮਿੱਥ ਨੇ, ਪਰ it's not like that, ਕਿਉਂਕਿ ਮਹਿੰਗੀ ਬਹੁਤ ਹੋਊ, ਕਿਉਂਕਿ ਇੱਥੇ ਵੀ ਜਦੋਂ ਦੇਖਦੇ ਹਾਂ ਲੋੜ ਪੈਂਦੀ ਹੈ, ਉਦੋਂ ਕਹਿੰਦੇ ਵੀ ਫਟਾਫਟ ਮਿਲ ਜਾਵੇ, ਪਰ it takes time, process ਹੈ ਹਰੇਕ ਚੀਜ਼ ਦਾ। ਜਦੋਂ ਕਿਸੇ ਚੀਜ਼ ਨੂੰ ਇੰਸ਼ੋਰ ਕਰਨਾ, ਉਦੋਂ ਚੀਜ਼ ਸਹੀ ਚਾਹੀਦੀ ਹੈ, ਹੈਲਥੀ ਚਾਹੀਦੀ ਹੈ। ਜਿੱਦਾਂ ਘਰ ਦੀ ਇੰਸ਼ੋਰੈਂਸ ਲੈਣੀ, ਘਰ ਬਿਲਕੁਲ ਸਹੀ ਕੰਡੀਸ਼ਨ ਚਾਹੀਦਾ, ਘਰ ਦੀ ਇੰਸ਼ੋਰੈਂਸ ਹੋਊਗੀ। ਕਾਰ ਦੀ ਹੈ, ਫੋਨ ਦੀ ਇੰਸ਼ੋਰੈਂਸ ਹੈ, ਫੋਨ ਬਿਲਕੁਲ ਠਈ ਸਹੀ ਹੋਊਗਾ ਤਾਂ ਹੀ ਇੰਸ਼ੋਰ। ਇਸੇ ਕਰਕੇ ਆਪਾਂ ਆਪਦੇ ਬਾਰੇ ਵੀ ਗੱਲ ਕਰਦੇ ਹਾਂ, ਜੇ ਸਾਡੀ ਸਿਹਤ ਸਹੀ ਹੈ, ਜਿੰਨੇ ਅਸੀਂ ਏਜ ਸਾਡੀ ਘੱਟ ਹੈ, ਉਨੀ ਚੀਜ਼ ਸਾਨੂੰ ਸ ਸਸਤੀ ਮਿਲੂਗੀ ਅਤੇ ਰੇਟ ਵਧੀਆ ਮਿਲੂਗਾ।
ਇੱਕ ਥਿੰਦ ਸਾਹਿਬ, ਇਹ ਵੀ ਪੋਜ਼ੀਟਿਵ ਚੀਜ਼ ਦੀ ਚਰਚਾ ਭਾਵੇਂ ਘੱਟ ਹੋਵੇ, ਨੈਗੇਟਿਵ ਦੀ ਵੱਧ ਹੁੰਦੀ ਹੈ ਕਿ ਇੱਕ ਅੱਧਾ ਕਲੇਮ ਡਿਨਾਈ ਹੋ ਗਿਆ, ਉਹ ਪੂਰੇ ਸ਼ਹਿਰ 'ਚ ਰੌਲਾ ਪਾਉਂਦਾ ਜਿੱਥੋਂ ਤੱਕ ਪੈ ਸਕੇ ਵੀ ਭਾਈ ਇੰਸ਼ੋਰੈਂਸ ਦਾ ਫਾਇਦਾ ਕੋਈ ਨਹੀਂ। ਤਾਂ ਇਹ ਕਿਹੜੀਆਂ ਹਾਲਾਤਾਂ 'ਚ ਡਿਨਾਈ ਹੋ ਜਾਂਦਾ ਕਈ ਵਾਰੀ ਕਲੇਮ ਜੀ, ਜਾਂ ਇਹ ਕਿੰਨੇ ਕੁ ਪਰਸੈਂਟ ਚਾਂਸ ਹੁੰਦੇ ਨੇ, ਤੇ ਗੱਲਬਾਤ ਲੁਕੋ ਵੀ ਜਾਂਦੇ ਲੋਕ ਕਈ ਵਾਰੀ, ਉਹ ਵੀ ਕਾਰਨ?
ਹਾਂਜੀ, ਜਦੋਂ ਕੋਈ ਵੀ ਇੰਸ਼ੋਰੈਂਸ ਲੈਣੀ ਹੈ, ਪਹਿਲੀ ਗੱਲ ਤਾਂ ਅਸੀਂ ਨਾ ਹੀ ਕਦੀ ਸਾਨੂੰ ਬਿਲਕੁਲ ਝੂਠ ਬੋਲਣਾ ਚਾਹੀਦਾ ਇੰਸ਼ੋਰੈਂਸ ਨੂੰ, ਕਿਉਂਕਿ ਸਪੈਸ਼ਲੀ ਜਦੋਂ ਟਰੈਵਲ ਇੰਸ਼ੋਰੈਂਸ ਦੀ ਗੱਲ ਕਰਦੇ ਹਾਂ, ਕਿਉਂਕਿ ਜਦੋਂ ਵਿਜ਼ਿਟ ਕਰਨ ਕੋਈ ਆ ਰਿਹਾ, ਉਦੋਂ ਫਿਰ ਸਾਨੂੰ ਹੁੰਦਾ ਵੀ ਕਈ ਮੂਵਿੰਗ ਪਾਰਟ ਨੇ ਉਹਦੇ, ਤੁਹਾਡੇ ਦਵਾਈ ਲੈ ਰਹੇ ਨੇ, ਨਹੀਂ ਲੈ ਰਹੇ, ਕਦੋਂ ਦ- ਦਵਾਈ ਚੇਂਜ ਹੋਈ। ਕਈ ਵਾਰੀ ਸਾਨੂੰ ਪਤਾ ਨਹੀਂ ਹੁੰਦਾ ਨਵੀਂ ਦਵਾਈ ਲੱਗ ਗਈ, ਅਸੀਂ ਇੰਸ਼ੋਰੈਂਸ ਦਾ ਸਿਰਫ ਰੇਟ ਹੀ ਦੇਖਦੇ ਹਾਂ ਵੀ ਸਸਤੀ ਕਿਹੜੀ, ਉਹ ਲੈ ਲਿਆ। ਓਬਵੀਅਸਲੀ ਉਹਨਾਂ ਜਿਹੜੀ ਸਿਚੁਏਸ਼ਨ ਦੇ ਵਿੱਚ ਜਿਹੜਾ ਜਿਹੜਾ ਕਲੇਮ ਹੈਗਾ ਉਹ ਡਿਕਲਾਈਨ ਹੋ ਸਕਦਾ। ਬਿਲਕੁਲ ਅਸੀਂ ਦੇਖਦੇ ਹਾਂ, ਕਿਉਂਕਿ ਤਾਂ ਹੀ ਆਪਾਂ ਇੰਨੇ ਸਾਲਾਂ ਦਾ ਆਪਾਂ ਆਪਾਂ ਸਰਵਿਸ ਪ੍ਰੋਵਾਈਡ ਕਰ ਰਹੇ ਹਾਂ। ਸਾਡਾ ਇਹੀ ਫੋਕਸ ਰਹਿੰਦਾ ਕਲੇਮ ਨਾ ਕਦੇ ਵੀ ਡਿਕਲਾਈਨ ਹੋਵੇ, ਕਿਉਂਕਿ ਕਲਾਇੰਟ ਦੀਆਂ ਜ਼ਰੂਰਤਾਂ ਜਦੋਂ ਇੰਸ਼ੋਰੈਂਸ ਤਾਂ ਹੀ ਹੈ ਪੀਸ ਆਫ ਮਾਈਂਡ ਵਾਸਤੇ, ਇਹ ਨਾ ਹੋਵੇ ਜਦੋਂ ਸਾਨੂੰ ਚੀਜ਼ ਚਾਹੀਦੀ ਹੈ ਉਹ ਸਾਨੂੰ ਚੀਜ਼ ਮਿਲੇ ਨਾ। ਬਿਲਕੁਲ ਜਦੋਂ ਵੀ ਤੁਸੀਂ ਜਾਂ ਭਾਵੇਂ ਸੁਪਰ ਵੀਜ਼ਾ ਹੈ, ਟਰੈਵਲ ਇੰਸ਼ੋਰੈਂਸ ਹੈ, ਲਾਈਫ ਇੰਸ਼ੋਰੈਂਸ ਤਾਂ ਇੱਥੇ ਸਾਰਾ ਕੁਛ ਇਨ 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 ਲਾਈਨ ਅਪ ਹੈਗਾ। ਕਿਸੇ ਨੇ ਲਾਈਫ ਇੰਸ਼ੋਰੈਂਸ ਲੈਣੀ ਹੈ, ਅਸੀਂ ਕੁਐਸਚਨ ਝੂਠ ਵੀ ਨਹੀਂ ਬੋਲ ਸਕਦੇ, ਕਿਉਂਕਿ ਸਾਡੀ ਸਾਰੀ ਇਨਫੋਰਮੇਸ਼ਨ ਐਪਲੀਕੇਸ਼ਨ ਸਾਈਨ ਕਰਦੇ ਹਾਂ ਅਸੀਂ, ਉਹ ਦੱਸ ਦਿੰਦੇ ਸਾਡੇ ਬਾਰੇ ਇਨਫੋਰਮੇਸ਼ਨ ਕਿਤੋਂ ਮਰਜ਼ੀ ਲੈ ਲਓ, ਡਾਕਟਰ ਤੋਂ ਲੈ ਲਓ, ਸਾਡੀ ਮੈਡੀਕਲ ਬਿਊਰੋ ਤੋਂ ਇਨਫੋਰਮੇਸ਼ਨ ਲੈ ਲਓ, ਕਿਉਂਕਿ ਉੱਥੇ ਸਾਰਾ ਕੁਛ ਕ੍ਰਿਸਟਲ ਕਲੀਅਰ ਹੈ। ਜਦੋਂ ਵਿਜ਼ਟਰ ਆਉਣਾ ਕਿਸੇ ਨੇ, ਕਿਉਂਕਿ ਉਹਨਾਂ ਬਾਰੇ ਇੱਥੇ ਇਨਫੋਰਮੇਸ਼ਨ ਨਹੀਂ ਹੁੰਦੀ, ਕਿਉਂਕਿ ਸਿਸਟਮ 'ਚ ਨਹੀਂ ਹੈਗਾ ਸਾਰਾ ਕੁਝ, ਉਦੋਂ ਫਿਰ ਕਲੇਮ ਜਿਹੜੇ ਨੇ ਉਦੋਂ ਇਸ਼ੂ ਆ ਸਕਦੇ ਨੇ।
ਤੇ ਕਿਹੜੀਆਂ-ਕਿਹੜੀਆਂ ਇੰਸ਼ੋਰੈਂਸ ਜ਼ਰੂਰੀ ਹੁੰਦੀਆਂ ਜੀ?
ਇੰਸ਼ੋਰੈਂਸ ਦੇਖੋ, ਆਪਾਂ ਜੇ ਗੱਲ ਕਰਦੇ ਹਾਂ, ਜੇ ਆਪਾਂ ਪਹਿਲਾਂ ਵੀ ਗੱਲ ਕਰਦੇ ਹਾਂ, ਪਹਿਲਾਂ ਮਿੱਥ ਹੋ ਗਏ ਵੀ ਜ਼ਰੂਰਤ ਕਿਹੜੀ ਕਿਹੜੀ ਚੀਜ਼ ਦੀ ਸਾਨੂੰ ਰੱਖਣੀ ਚਾਹੀਦੀ, ਤਾਂ ਹੀ ਆਪਾਂ ਔਨਲਾਈਨ ਪਲੇਟਫਾਰਮ ਕਰਤਾ ਥਿੰਕ ਇੰਸ਼ੋਰੈਂਸ। ਜਾ ਕੇ ਤੁਸੀਂ ਆਪਦਾ ਹੋਮਵਰਕ ਕਰ ਸਕਦੇ ਹੋ, ਔਨਲਾਈਨ ਹੀ ਤੁਸੀਂ ਇਹ ਦੇਖ ਸਕਦੇ ਹੋ ਉਹਦੀ ਕਾਸਟ ਕਿੰਨੀ ਹੋਊਗੀ। ਉਸ ਤੋਂ ਬਾਅਦ ਤੁਸੀਂ ਕੰਪੇਅਰ ਕਰ ਸਕਦੇ ਹੋ ਵੀ ਕੀ ਤੁਹਾਡੇ ਵਾਸਤੇ ਵੀ ਕਿਹੜੀ ਚੀਜ਼ ਦਾ ਤੁਹਾਡਾ ਬਜਟ ਕੀ ਹੈਗਾ। ਫਿਰ ਆ ਵੀ ਹਰੇਕ ਦੀਆਂ ਡਿਫਰੈਂਟ ਡਿਫਰੈਂਟ ਜ਼ਰੂਰਤਾਂ ਹੈਗੀਆਂ। ਲਾਈਫ ਇੰਸ਼ੋਰੈਂਸ ਹੈਗੀ ਹੈ, ਸਾਨੂੰ ਪਤਾ ਸਾਡੀ ਮੋਰਗੇਜ ਕਵਰ ਕਰਦੀ ਹੈ, ਫੈਮਿਲੀ ਨੂੰ ਪ੍ਰੋਟੈਕਸ਼ਨ ਕਰਦੀ ਹੈ। ਜਿਹੜੀ ਪਰਮਾਨੈਂਟ ਇੰਸ਼ੋਰੈਂਸ ਹੈਗੀਆਂ ਸਾਡੀਆਂ ਐਸਟੇਟ ਪਲਾਨਿੰਗ ਵਾਸਤੇ, ਸਾਨੂੰ ਪਤਾ ਪਰਮਾਨੈਂਟ ਜਦੋਂ ਟੈਕਸ ਦੇਣੇ ਨੇ ਉਦੋਂ ਸਾਨੂੰ ਪਰਮਾਨੈਂਟ ਲਾਈਫ ਇੰਸ਼ੋਰੈਂਸ ਦੀ ਲੋੜ ਹੈਗੀ ਹੈ। ਡਿਸੇਬਿਲਿਟੀ ਸਾਨੂੰ ਪਤਾ ਵੀ ਸੱਟ ਪੇਟ ਲੱਗ ਜਾਵੇ, ਚੌਵੀ ਘੰਟੇ ਸਾਡਾ ਪੇ ਚੈੱਕ ਪ੍ਰੋਟੈਕਟ ਕਰਦੀ, ਉਹਨੂੰ ਆਪਾਂ ਡਿਸੇਬਿਲਿਟੀ ਕਹਿ ਦਿੰਦੇ ਹਾਂ। ਕ੍ਰਿਟੀਕਲ ਹੈ, ਕੋਈ ਵੱਡੀ ਬਿਮਾਰੀ ਲੱਗ ਜਾਂਦੀ ਹੈ, ਉਸ ਹਿਸਾਬ ਨਾਲ ਉਹ ਲਮਸਮ ਟੈਕਸ ਫਰੀ ਪੈਸੇ ਦੇ ਦਿੰਦੇ। ਹੁਣ ਹਰੇਕ ਇੰਸ਼ੋਰੈਂਸ ਦੀਆਂ ਜ਼ਰੂਰਤਾਂ ਅੱਡ ਅੱਡ ਨੇ। ਕਿਸੇ ਨੇ ਟੀ ਐਫ ਐਸ ਏ ਖੁਲ੍ਹਾਉਣਾ, ਆਰ ਐਸ ਪੀ ਖੁਲ੍ਹਾਉਣਾ ਇਨਵੈਸਟਮੈਂਟ ਵਾਸਤੇ, ਹਰੇਕ ਦੀਆਂ ਜ਼ਰੂਰਤਾਂ ਅੱਡ ਅੱਡ ਨੇ। ਉਹੀ ਹੈ ਵੀ ਸਾਰਾ ਕੁਛ ਇੱਕ ਦਿਨ ਨਹੀਂ ਹੋਣਾ। ਉਹੀ ਹੈ ਵੀ ਪਹਿਲਾਂ ਅਸੀਂ ਬਹਿ ਕੇ ਫਿਰ ਦੇਖੋ ਵੀ ਕਿਹੜੀ ਚੀਜ਼ ਸਾਨੂੰ ਪਹਿਲਾਂ ਚੋਣ ਕਰਨੀ, ਉਸ ਹਿਸਾਬ ਨਾਲ ਅਸੀਂ ਆਪਦਾ ਡਿਸੀਜਨ ਬਣਾ ਸਕਦੇ
ਤੇ ਜੇ ਕੋਈ ਵਿਅਕਤੀ ਇੰਸ਼ੋਰੈਂਸ ਨਹੀਂ ਲੈਂਦਾ, ਕਈ ਵਾਰੀ ਬਹੁਤ ਥਾਵਾਂ ਤੇ ਤਾਂ ਜ਼ਰੂਰੀ ਹੈ, ਪਰ ਇਹ ਮਹਿੰਗੀ ਕਿੰਨੀ ਕੁ ਪੈ ਸਕਦਾ ਹੈ ਡਿਸੀਜਨ, ਸੌ ਦੋ ਸੌ ਡਾਲਰ ਦੀ ਜਿਹੜੀ ਬਚਤ ਆ?
ਹਾਂ। ਜੇ ਅਸੀਂ ਟਰੈਵਲ ਇੰਸ਼ੋਰੈਂਸ ਕਲੇਮ ਦੀ ਗੱਲ ਕਰਦੇ ਹਾਂ ਵੀ ਜੇ ਹੁਣ ਕੋਈ ਮਹੀਨੇ ਵਾਸਤੇ ਆਇਆ, ਅੱਸੀ ਡਾਲਰ ਲੱਗਣੇ ਸੀ, ਪਝੱਤਰ ਡਾਲਰ ਮਹੀਨੇ ਦੇ ਲੱਗਣੇ ਸੀ, ਹੁਣ ਉਹ ਲੱਖਾਂ ਹੀ ਡਾਲਰ ਦਾ ਹਰਜਾਨਾ ਭਰਨਾ ਪੈ ਸਕਦਾ, ਕਿਉਂਕਿ ਜਿਹੜਾ ਕਲੇਮ ਹੈ ਉਹ ਤਾਂ ਕਿਸੇ ਨਾ ਕਿਸੇ ਨੇ ਪੇ ਆਊਟ ਕਰਨਾ ਹੀ ਕਰਨਾ। ਜੇ ਸਾਡੇ ਕੋਲ ਇੰਸ਼ੋਰੈਂਸ ਨਹੀਂ ਹੈਗੀ ਤਾਂ ਵੀ ਸਾਡੇ ਕੋਲ ਪੈਸੇ ਨਹੀਂ ਹੈਗੇ, ਤਾਂ ਫਿਰ ਇਹ ਵੀ ਹਸਪਤਾਲਾਂ ਨੇ, ਇੱਥੋਂ ਸਰਕਾਰ ਨੇ ਸਾਡੇ ਤੋਂ ਹੀ ਵਸੂਲ ਕਰਨੇ ਨੇ। ਉਹ ਲੀਨ ਪਾ ਦਿੰਦੇ ਘਰ 'ਤੇ, ਤੁਹਾਡੇ ਬੈਂਕਰਪਸੀ ਕਰਵਾ ਦਿੰਦੇ। ਉਹਨੂੰ ਤੁਹਾਨੂੰ ਪਤਾ ਵੀ ਤੁਹਾਨੂੰ ਪੈਸੇ ਦੇਣੇ ਹੀ ਪੈਣੇ ਨੇ ਕਿਸੇ ਵੀ ਤਰੀਕੇ ਨਾਲ। ਇਹ ਹੈ ਵੀ ਉਹਨਾਂ ਸਿਚੁਏਸ਼ਨ ਦੇ ਵਿੱਚ we can protect those issue. ਸਾਨੂੰ ਪਤਾ ਵੀ ਆਪਦੇ ਆਪ ਨੂੰ ਪ੍ਰੋਟੈਕਟ ਕਿੱਦਾਂ ਕਰੀਏ, ਕੋਈ ਇੱਦਾਂ ਦੇ ਹਾਲਾਤ ਆ ਜਾਂਦੇ ਸਾਨੂੰ ਇਹ ਹੈ ਵੀ ਇੰਸ਼ੋਰੈਂਸ, ਕਿਉਂਕਿ ਟਰੈਵਲ ਇੰਸ਼ੋਰੈਂਸ ਸੱਟ ਪੇਟ ਸਿਕਨੈਸ ਕਿਤੇ ਵੀ ਹੋ ਸਕਦੀ ਹੈ। ਫਿਰ ਜਦੋਂ ਹਸਪਤਾਲ ਚਲੇ ਗਏ, ਉੱਥੋਂ ਦਾ ਉਹਨਾਂ ਨੇ ਇਹ ਨਹੀਂ ਪੁੱਛਣਾ ਵੀ ਇੰਸ਼ੋਰੈਂਸ ਹੈਗੀ ਕਿ ਨਹੀਂ ਹੈਗੀ, ਉਹਨਾਂ ਦਾ ਇਲਾਜ ਸ਼ੁਰੂ ਕਰ ਦੇਣਾ। ਉਦੋਂ ਹੀ ਹਸਪਤਾਲ 'ਚੋਂ ਬਾਹਰ ਆਉਂਦਾ ਜਦ ਤੱਕ ਇਨਸਾਨ ਬਿਲਕੁਲ ਠੀਕ ਨਹੀਂ ਹੋ ਜਾਂਦਾ।
ਤੇ ਥਿੰਕ ਇੰਸ਼ੋਰੈਂਸ ਦੀ ਚੋਣ ਹੀ ਲੋਕ ਕਿਉਂ ਕਰਨ ਜੀ?
ਹਾਂ, ਥਿੰਕ ਇੰਸ਼ੋਰੈਂਸ ਇਸੇ ਕਰਕੇ ਆਪਾਂ ਕਹਿੰਦੇ ਥਿੰਕ ਇੰਸ਼ੋਰੈਂਸ ਓਹਲਾ ਇੰਸ਼ੋਰੈਂਸ ਦਾ ਕਿੱਦਾਂ ਚੱਕਿਆ ਜਾਵੇ, ਕਿਉਂਕਿ ਜਦ ਦਾ ਅਸੀਂ ਕੰਮ ਸ਼ੁਰੂ ਕੀਤਾ ਵੀ ਇੰਸ਼ੋਰੈਂਸ ਦਾ ਓਹਲਾ ਵਧੀਆ rate, better coverage, better service ਕਿੱਥੇ ਮਿਲ ਸਕਦੀ ਹੈ। ਹੁਣ M D R T top of the table, elite one percent advisor ਸਾਰੇ Canada ਦੇ ਵਿੱਚ ਇਸੇ ਕਰਕੇ ਹੈ ਵੀ ਲੋਕ ਸਾਨੂੰ ਰੈਫਰ ਕਰਦੇ, ਨੱਬੇ ਪਰਸੈਂਟ ਸਾਡਾ ਬਿਜ਼ਨਸ ਰੈਫਰਲ ਬੇਸ ਹੈਗਾ। ਤਾਂ ਇਸੇ ਕਰਕੇ ਹੀ ਥਿੰਕ ਇੰਸ਼ੋਰੈਂਸ ਜਿਹੜੀ ਸਰਵਿਸ ਹੈ ਸਰਵਿਸ ਹੈ ਕਿਉਂਕਿ ਨਾ ਹੀ ਅਸੀਂ ਡਰਾਵਾਂ 'ਚ ਨਾ ਪਾਉਂਦੇ ਹਾਂ, ਨਾ ਹੀ ਫੋਨ 'ਤੇ ਫੋਨ ਕਾਲ ਕਰਦੇ ਹਾਂ, ਕਿਉਂਕਿ ਲੋਕ ਸਾਨੂੰ ਰੈਫਰ ਕਰਦੇ, ਸਾਨੂੰ ਫੋਨ ਕਰਦੇ, ਉਹਨਾਂ ਸਰਵਿਸ ਸਾਨੂੰ ਵਧੀਆ ਲੱਗਦੀ ਹੈ, ਤਾਂ ਥਿੰਕ ਇੰਸ਼ੋਰੈਂਸ ਜੀ।
ਬਹੁਤ ਬਹੁਤ ਧੰਨਵਾਦ ਜੀ।
Thank you so much.
ਸੋ ਬਾਕੀ ਇੰਸ਼ੋਰੈਂਸ ਲੈਣਾ ਜਿੱਥੇ ਜ਼ਰੂਰੀ ਹੈ, ਉੱਥੇ ਸਹੀ ਜਾਣਕਾਰੀ ਵੀ ਇਹਦੇ ਲਈ ਬਹੁਤ ਜ਼ਰੂਰੀ ਹੈ, ਤਾਂ ਹੀ ਤੁਸੀਂ ਜਿਹੜਾ ਸਹੀ ਇੰਸ਼ੋਰੈਂਸ ਪਲਾਨ ਦੀ ਚੋਣ ਜਿਹੜੀ ਉਹ ਕਰ ਸਕਦੇ ਹੋ। ਅਮਿਤ ਪਨੇਸਰ ਦੇ ਨਾਲ ਅਰਸ਼ਦੀਪ ਸਿੰਘ, ਚੈਨਲ ਪੰਜਾਬੀ।
ਅੱਗੇ ਦੇਖਦੇ ਹਾਂ ਜੀ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇੱਕ ਖਾਸ ਅਪਡੇਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇੱਕ ਖਬਰ ਤੁਹਾਡੇ ਲਈ ਲੈ ਕੇ ਹਾਜ਼ਰ ਹੋ ਰਿਹਾ ਐਡਮਿੰਟਨ ਤੋਂ। ਦਰਅਸਲ ਇਹ ਖਬਰ ਹੈਗੀ ਹੈ ਕੈਲਗਰੀ ਸ਼ਹਿਰ ਤੋਂ। ਕੈਲਗਰੀ ਸ਼ਹਿਰ ਦੇ ਵਿੱਚ ਕੀ ਹੋਇਆ ਜੀ, ਨਾਰਥ ਵੈਸਟ ਦੇ ਇਲਾਕੇ ਦੇ ਵਿੱਚ ਕੱਲ੍ਹ ਇੱਕ ਵਾਟਰ ਪਾਈਪ ਜਿਹੜਾ ਆ ਉਹ ਪਾਟ ਗਿਆ ਔਰ ਉਹਦਾ ਪਾੜਾ ਐਡਾ ਵੱਡਾ ਪਿਆ, ਮਤਲਬ ਜਿਹਦੇ ਨਾਲ ਉੱਥੇ ਜਿਹੜੀਆਂ ਸੜਕਾਂ, ਸਟਰੀਟਸ ਸਾਰੀਆਂ ਪਾਣੀ ਦੇ ਨਾਲ ਭਰ ਗਈਆਂ। ਹੈਗਾ ਸਾਫ਼ ਹੀ ਪਾਣੀ ਜਿਹੜਾ ਆ, ਲੋਕਾਂ ਦੇ ਘਰਾਂ ਨੂੰ ਜਾਂਦਾ ਪਾਣੀ, ਉਹ ਪਾਣੀ ਜਿਹੜਾ ਜੀ ਉਹਦੀ ਵਾਟਰ ਜਿਹੜੀ ਮੇਨ ਹੈਗੀ ਆ ਉਹ ਟੁੱਟ ਗਈ ਔਰ ਉਹ ਉਹਦਾ ਸਾਈਜ਼ ਨਹੀਂ ਦੱਸਿਆ, ਪਰ ਇੰਨਾ ਹੀ ਦੱਸ ਕਿਹਾ ਜਾ ਰਿਹਾ ਵੀ ਬਹੁਤ ਵੱਡਾ ਉਹ ਕੰਮ ਹੋਇਆ ਜੀ, ਜਿਹਦਾ ਕਰਕੇ ਇਹ ਜਿਹੜੀਆਂ ਗਲੀਆਂ ਦੇ ਵਿੱਚ ਇੱਕ ਕਿਸਮ ਦੇ ਹੜ੍ਹ ਵਾਲੀ ਸਿਚੁਏਸ਼ਨ ਬਣੀ ਹੋਈ ਸੀਗੀ। ਹੁਣ ਉਹਦੇ ਨਾਲ ਜਿਹੜੀ ਇੱਕ ਐਮਰਜੈਂਸੀ ਉੱਥੇ ਡਿਕਲੇਅਰ ਕਰ ਦਿੱਤੀ ਗਈ ਆ, ਉਹ ਐਮਰਜੈਂਸੀ ਇਹ ਆ ਵੀ ਭਾਈ ਤੁਸੀਂ ਘਰਾਂ ਦੇ ਵਿੱਚ ਜਿਹੜੀ ਪਾਣੀ ਦੀ ਵਰਤੋਂ ਆ ਉਹ ਬਹੁਤ ਘੱਟ ਕਰਨੀ ਆ। ਜਿੱਦਾਂ ਨਹਾਉਣਾ ਆ, ਉਹ ਕਹਿੰਦੇ ਵੀ ਬਿਲਕੁਲ ਨਾ ਸ਼ਾਵਰ ਨਹੀਂ ਲੈਣਾ, ਨਾ ਹੀ ਬਾਥ ਲੈਣਾ ਆ। ਕੁਕਿੰਗ ਵਗੈਰਾ ਲਈ ਜਿਹੜਾ ਤੁਹਾਨੂੰ ਪਾਣੀ ਚਾਹੀਦਾ ਥੋੜ੍ਹਾ ਬਹੁਤ ਜਾਂ ਬੇਸਿਕ ਨੈਸੈਸਿਟੀਜ਼ ਲਈ ਉਹ ਯੂਜ਼ ਕਰੋ, ਹੋਰ ਵੇਸਟ ਨਹੀਂ, ਬਾਹਰ ਪਾਣੀ ਯਾਰਡ ਨੂੰ ਨਹੀਂ ਲਾਉਣਾ, ਫਲ ਬੂਟਿਆਂ ਨੂੰ ਨਹੀਂ ਤੁਸੀਂ ਕਿਸੇ ਨੂੰ ਬਾਹਰ ਲਾਉਣਾ ਪਾਣੀ ਜਿਹੜਾ ਆ, ਉਹਦੀ ਬਿਲਕੁਲ ਉਹਨਾਂ ਨੇ ਬੰਦਿਸ਼ ਕੀਤੀ ਆ। ਇਹ ਨਾਰਥ ਵੈਸਟ ਦਾ ਇਲਾਕਾ ਜੀ, ਬੋਨਸ ਏਰੀਏ ਦੇ ਵਿੱਚ ਆ। ਬਾਕੀ ਸ਼ਹਿਰ ਦੇ ਵਿੱਚ ਉਹ ਕਹਿੰਦੇ ਵੀ ਪਾਣੀ ਠੀਕ ਠਾਕ ਹੈ। ਇੱਥੇ ਤਾਂ ਲੋਕਾਂ ਨੂੰ ਇਹ ਵੀ ਕਿਹਾ ਗਿਆ ਬੋਨਸ ਦੇ ਏਰੀਏ ਦੇ ਵੀ ਤੁਸੀਂ ਇਹ ਜਿਹੜਾ ਪਾਣੀ ਹੈਗਾ ਉਹਨੂੰ ਬੋਇਲ ਕਰਕੇ ਇੱਕ ਮਿੰਟ ਲਈ ਬੋਇਲ ਕਰਨਾ ਤੇ ਫਿਰ ਉਹਨੂੰ ਠੰਡਾ ਕਰਕੇ ਤੁਸੀਂ ਪਾਣੀ ਪੀ ਸਕਦੇ ਆ ਜਾਂ ਬਰੱਸ਼ ਕਰ ਸਕਦੇ ਆ। ਸੋ ਉਹਦਾ ਵੀ ਉਹ ਕਹਿੰਦੇ ਤੁਸੀਂ ਬਚਾਅ ਰੱਖਣਾ ਆ। ਉਹਨਾਂ ਨੂੰ ਜਦੋਂ ਡਿਪਾਰਟਮੈਂਟ ਨੂੰ ਪੁੱਛਿਆ ਗਿਆ ਜੀ ਵੀ ਕਿੰਨੀ ਕੁ ਦੇਰ ਲੱਗੇਗੀ? ਉਹ ਕਹਿੰਦੇ ਵੀ ਸਾਨੂੰ ਹਜੇ ਇਹਦਾ ਕੋਈ ਨਹੀਂ ਪਤਾ ਵੀ ਕਿੰਨੀ ਦੇਰ ਇਹਨੂੰ ਰਿਪੇਅਰ ਕਰਨ ਨੂੰ ਲੱਗਣਾ ਹੈਗਾ। ਜਿਹੜੇ ਐਮਰਜੈਂਸੀ ਡਿਪਾਰਟਮੈਂਟ ਦੇ ਜੀ ਉਹਨਾਂ ਦੇ ਹੈ ਨੇ ਸੂ ਹੈਨਰੀ, ਉਹਨਾਂ ਨੇ ਲੋਕਾਂ ਨੂੰ ਕਿਹਾ ਵੀ ਭਾਈ ਥੋੜ੍ਹੀ ਜਿਹੀ ਤੁਹਾਡੇ ਕੋਲੋਂ ਇਹ ਕੁਰਬਾਨੀ ਹੁਣ ਸਾਨੂੰ ਚਾਹੀਦੀ ਆ ਵੀ ਤੁਸੀਂ ਏਡੀ ਮਤਲਬ ਜਿਹੜਾ ਪਾਣੀ ਦੀ ਵਰਤੋਂ ਆ ਉਹ ਬਿਲਕੁਲ ਜਿਹੜੀ ਆ ਘੱਟ ਕਰ ਦਿਓ। ਜਿਹੜੇ ਡਾਇਰੈਕਟਰ ਆਫ ਵਾਟਰ ਸਰਵਿਸਿਜ਼ ਆ ਨੈਂਸੀ ਮਕੇ, ਉਹਨਾਂ ਨੇ ਕਿਹਾ ਵੀ ਅੱਗੇ ਵੀ ਵਾਟਰ ਬ੍ਰੇਕਸ ਤਾਂ ਹੁੰਦੀਆਂ ਆ ਸ਼ਹਿਰ ਦੇ ਵਿੱਚ, ਇੱਕ ਸੌ ਸੱਤਰ ਦੇ ਕਰੀਬ ਸਾਲ ਦੇ ਵਿੱਚ ਹੁੰਦੀਆਂ। ਤੁਹਾਨੂੰ ਪਤਾ ਹੀ ਜਦੋਂ ਠੰਡ ਪੈਂਦੀ ਆ ਜਾਂ ਉਦੋਂ ਬਾਅਦ ਹੀਵਿੰਗ ਹੁੰਦੀ ਆ, ਜਦੋਂ ਟੈਂਪਰੇਚਰ ਵਾਰਮ ਹੁੰਦਾ, ਤੇ ਉਹਦੇ ਵਿੱਚ ਵਾਟਰ ਬ੍ਰੇਕਸ ਆਪਾਂ ਦੇਖਿਆ ਹੁੰਦੀਆਂ ਨੇ, ਪਰ ਉਹ ਛੋਟੀਆਂ ਹੁੰਦੀਆਂ, ਉਹਨਾਂ ਨੂੰ ਰਿਪੇਅਰ ਕਰ ਲਿਆ ਜਾਂਦਾ। ਪਰ ਇਸ ਵਾਰੀ ਉਹ ਕਹਿੰਦੇ ਵੀ ਇਹ ਬਹੁਤ ਵੱਡਾ ਸਿਲਸਿਲਾ ਹੋਇਆ ਜਿਹਦਾ ਕਰਕੇ ਉਹ ਲੋਕਾਂ ਤੋਂ ਇਹ ਮੰਗ ਕਰ ਰਿਹਾ। ਇਸੇ ਤਰ੍ਹਾਂ ਜੋਤੀ ਗੋਂਡੈਕਟ ਹੋਰਾਂ ਨੇ, ਜਿਹੜੇ ਮੇਅਰ ਆ ਉੱਥੋਂ ਦੀ, ਉਹਨੇ ਕਿਹਾ ਵੀ ਪਹਿਲਾਂ ਤਾਂ ਉਹਨਾਂ ਨੇ ਧੰਨਵਾਦ ਕੀਤਾ ਜਿਹੜੇ ਕਰੂ ਉੱਥੇ ਕੰਮ ਕਾਰ ਕਰ ਰਹੇ ਨੇ, ਨਾਲ ਦੀ ਨਾਲ ਉਹਨਾਂ ਪੁਲਿਸ ਦਾ ਵੀ ਧੰਨਵਾਦ ਕੀਤਾ ਵੀ ਜਿਹੜੇ ਲੋਕਾਂ ਦੇ ਟ੍ਰੈਫਿਕ ਨੂੰ ਰੀਡਾਇਰੈਕਟ ਕਰ ਰਹੇ ਨੇ ਤਾਂ ਕਿ ਲੋਕੀ ਕੰਮਾਂ ਕਾਰਾਂ ਤੇ ਜਿੱਥੇ ਵੀ ਜਾਣਾ ਜੀ ਉਹ ਠੀਕ ਸਮੇਂ ਸਿਰ ਪਹੁੰਚ ਸਕਣ। ਔਰ ਨਾਲ ਦੀ ਨਾਲ ਉਹਨਾਂ ਦਾ ਕਹਿਣਾ ਵੀ ਜਿੰਨਾ ਵੀ ਛੇਤੀ ਹੋ ਸਕਦਾ ਇਹ ਕੰਮ ਕਾਰ ਕਾਬੂ ਪਾ ਲਿਆ ਜਾਏਗਾ, ਪਰ ਉਹਦੀ ਟਾਈਮ ਲਿਮਟ ਜਿਹੜੀ ਆ ਉਹ ਕੋਈ ਨਹੀਂ ਇਸ ਵੇਲੇ ਦੱਸ ਸਕਦਾ ਵੀ ਕਿੰਨਾ ਸਮਾਂ ਲੱਗੇਗਾ ਇਹਨੂੰ ਰਿਪੇਅਰ ਕਰਨ ਲਈ, ਕਿਉਂਕਿ ਉਹ ਏਡਾ ਵੱਡਾ ਵਾਟਰ ਮੇਨ ਬ੍ਰੇਕ ਹੋਈ ਆ। ਚੈਨਲ ਪੰਜਾਬੀ ਲਈ ਕੁਲਮੀਤ ਸਿੰਘ ਸੰਘਾ, ਐਡਮੰਟਨ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।